ਵੀਡੀਓ ਬਣਾਵਾਂਗੇ ਫਰੌਕ ਦੀ ਸਟਿਚਿੰਗ ਤੇ। ਫਰੌਕ ਦੀ ਸਟਿਚਿੰਗ ਆਪਾਂ ਨੇ ਕਿਸ ਤਰ੍ਹਾਂ ਕਰਨੀ ਹੈ, ਬਲਾਂ ਵਾਲੀ ਫਰੌਕ ਬਣਾਵਾਂਗੇ, ਠੀਕ ਹੈ ਜੀ। ਆਪਾਂ ਫਰੰਟ ਨੈਕ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ, ਉਹਦੀ ਵੀਡੀਓ ਆਪਾਂ ਨੇ ਚੈਨਲ ਉੱਪਰ ਅਪਲੋਡ ਕਰ ਦਿੱਤੀ ਹੈ। ਬੈਕ ਸਾਈਡ ਦਾ ਨੈਕ ਆਪਾਂ ਕੱਟ ਕਰਾਂਗੇ। ਪੌਣੇ ਤਿੰਨ ਇੰਚ ਤੇ ਆਪਾਂ ਨੇ ਬੈਕ ਸਾਈਡ ਦਾ ਨੈਕ ਕੱਟ ਕਰਨਾ, ਸਾਢੇ ਪੰਜ ਇੰਚ ਆਪਾਂ ਨੇ ਲੰਬਾਈ ਕਰਨੀ ਆ, ਠੀਕ ਹੈ ਜੀ। ਫਰੰਟ ਨੈਕ ਹੈਗਾ ਤਿੰਨ ਦਾ ਤੇ ਆਪਾਂ ਪੌਣੇ ਤਿੰਨ ਦਾ ਕੱਟ ਕਰਾਂਗੇ ਇਹਨੂੰ। ਰੇਵ ਲੀਰ ਲੱਗ ਕੇ ਇਹਨੇ ਆਪਣੇ ਆਪ ਹੀ ਤਿੰਨ ਦਾ ਹੋ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਕੱਟ ਕਰ ਦਾਂਗੇ। ਬੈਕ ਸਾਈਡ ਦੀਆਂ ਪਲੇਟਾਂ ਪਾਵਾਂਗੇ ਸਾਢੇ ਦਸ ਇੰਚ ਤੇ ਸਾਢੇ ਤਿੰਨ ਇੰਚ ਚੌੜਾਈ। ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਪਾਵਾਂਗੇ।
ਹਾਂਜੀ ਦੋਸਤੋ, ਆਪਾਂ ਪਿਛਲੇ ਗਲੇ ਦੇ ਉੱਪਰ ਲਗਾਉਣ ਦੇ ਲਈ ਰੇਵਲੀਰ ਕੱਟ ਕਰ ਲੈਣੀ ਹੈਗੀ। ਰੇਵਲੀਰ ਕੱਟ ਕਰਨ ਤੋਂ ਬਾਅਦ ਆਪਾਂ ਨੇ ਜੋੜ ਲਗਾ ਲੈਣਾ। ਜੋੜ ਲਗਾਉਣ ਤੋਂ ਬਾਅਦ ਆਪਾਂ ਨੇ ਰੇਵਲੀਰ ਅਟੈਚ ਕਰ ਦੇਣੀ ਹੈ, ਹਲਕੇ ਹਲਕੇ ਹੱਥ ਨਾਲ ਅਟੈਚ ਕਰ ਦੇਣੀ ਹੈ। ਰੇਵਲੀਰ ਆਪਾਂ ਨੇ ਖਿੱਚਣੀ ਨਹੀਂ ਹੈਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਟੱਕ ਲਗਾ ਲੈਣੇ ਨੇ। ਜਿੰਨੀ ਰੇਵਲੀਰ ਆਪਾਂ ਨੇ ਬਾਹਰ ਕੱਢਣੀ ਆ, ਓਨੀ ਆਪਾਂ ਨੇ ਇਹਨੂੰ ਅੰਦਰ ਨੂੰ ਫੋਲਡ ਕਰ ਦੇਣਾ। ਜਿੰਨੀ ਆਪਾਂ ਨੂੰ ਜ਼ਰੂਰਤ ਆ, ਓਨੀ ਆਪਾਂ ਇਹਨੂੰ ਬਾਹਰ ਰੱਖ ਲਾਂਗੇ ਤੇ ਆਪਾਂ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਾਂ ਨੇ ਕੰਪਲੀਟ ਕਰ ਲੈਣਾ। ਹਾਂਜੀ ਦੋਸਤੋ, ਹੁਣ ਆਪਾਂ ਨੇ ਇਹਨਾਂ ਲੰਬੀਆਂ ਪਲੇਟਾਂ ਪਾ ਕੇ ਕੰਪਲੀਟ ਕਰ ਲੈਣਾ ਪਿਛਲੇ ਪੱਲੇ ਦੇ ਵਿੱਚ।
ਹਾਂਜੀ ਦੋਸਤੋ, ਹੁਣ ਆਪਾਂ ਤੀਰਿਆਂ ਦੀਆਂ ਸਲਾਈਆਂ ਲਗਾ ਕੇ ਕੰਪਲੀਟ ਕਰ ਲਾਂਗੇ। ਦੋਨੇ ਸਾਈਡ ਦੇ ਤੀਰੇ ਆਪਾਂ ਨੇ ਜੜ ਦੇਣੇ ਨੇਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੀਰਿਆਂ ਦੀ ਸਿਲਾਈ ਆਪਾਂ ਨੇ ਲਗਾ ਕੇ ਦੋਨੇ ਸਾਈਡ ਤੋਂ ਕੰਪਲੀਟ ਕਰ ਲਈ ਹੈਗੀ, ਠੀਕ ਹੈ ਜੀ। ਹੁਣ ਆਪਾਂ ਨਿਚਲਾ ਪਾਰਟ ਆ ਜਿਹੜਾ ਉਹ ਤਿਆਰ ਕਰਾਂਗੇ ਫਰੋਕ ਦਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਫਰੰਟ ਪੱਲੇ ਦੇ ਵਿੱਚ ਆਪਾਂ ਨੇ ਪਲੇਟਾਂ ਪਾ ਕੇ ਨਾ ਪੱਲਾ ਕੰਪਲੀਟ ਕਰ ਲਿਆਗਾ, ਠੀਕ ਹੈ ਜੀ, ਦੇਖ ਸਕਦੇ ਹੋ। ਹੁਣ ਆਪਾਂ ਨਿਚਲਾ ਪਾਰਟ ਇਹਦਾ ਉਹ ਤਿਆਰ ਕਰਾਂਗੇ। ਤੋਂ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਆਪਾਂ ਨੇ ਸਤਾਰਾਂ ਇੰਚ ਦੇ ਵਿੱਚ ਜਾਂ ਸਾਢੇ ਸਤਾਰਾਂ ਇੰਚ ਦੇ ਵਿੱਚ ਪਾਉਣੇ ਨੇ, ਕਿਉਂਕਿ ਫਿਟਿੰਗ ਹੈ ਜਿਹੜੀ ਪੰਦਰਾਂ ਸਵਾ ਪੰਦਰਾਂ ਇੰਚ ਆ ਤੇ ਆਪਾਂ ਨੂੰ ਦੋ ਇੰਚ ਐਕਸਟਰਾ ਚਾਹੀਦਾ ਦੋਨੇ ਸਾਈਡ ਸਲਾਈਆਂ ਦੇ ਲਈ, ਠੀਕ ਹੈ ਜੀ। ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਥੋੜਾ ਕੱਪੜਾ ਚੱਕਾਂਗੇ, ਵਲ ਮੋਟੇ ਪਾਵਾਂਗੇ ਥੋੜੇ ਜਿਹੇ, ਠੀਕ ਹੈ ਜੀ, ਜਿਹਦੇ ਨਾਲ ਕੱਪੜਾ ਜਿਹੜਾ ਪੂਰਾ ਆਵੇ। ਹਾਂਜੀ ਦੋਸਤੋ, ਵਲ ਆਪਾਂ ਪਾ ਕੇ ਕੰਪਲੀਟ ਕਰ ਲਏ ਨੇ। ਹਾਂਜੀ ਦੋਸਤੋ, ਹੁਣ ਜਿਹੜੇ ਆਪਾਂ ਨੇ ਵਲ ਪਾਏ ਨੇ ਦੋਨੇ ਸਾਈਡ ਨਾਲ ਵਲ ਆਪਾਂ ਨੇ ਪਾ ਕੇ ਕੰਪਲੀਟ ਕਰ ਲਏ ਨੇ ਤੇ ਹੁਣ ਆਪਾਂ ਇਹਨੂੰ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਸਿੱਧੀ ਸਾਈਡ ਅੰਦਰਲੀ ਸਾਈਡ ਰੱਖਣੀ ਹੈ ਆਪਾਂ ਨੇ, ਇਸ ਤਰ੍ਹਾਂ ਅਟੈਚ ਕਰ ਦੇਣਾਗਾ, ਠੀਕ ਹੈ ਜੀ। ਇਸ ਤਰ੍ਹਾਂ ਅਟੈਚ ਕਰਨਾ ਸ਼ੁਰੂ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਤਰ੍ਹਾਂ ਲਗਾ ਦਿੱਤਾ ਆ, ਨਾਲ ਅਟੈਚ ਕਰ ਦਿੱਤਾ ਇਹਦੇ। ਹੁਣ ਆਪਾਂ ਇਸੇ ਤਰ੍ਹਾਂ ਹੀ ਦੂਸਰੀ ਸਾਈਡ ਅਟੈਚ ਕਰਾਂਗੇ ਫਰੰਟ ਪੱਲੇ ਦੇ ਨਾਲ।
ਹਾਂਜੀ ਦੋਸਤੋ, ਹੁਣ ਆਪਾਂ ਇਹਦੀ ਫਿਟਿੰਗ ਦੀ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਫਿਟਿੰਗ ਦੀ ਸਿਲਾਈ ਲਗਾਵਾਂਗੇ। ਨੀਚੋਂ ਨੀਚੋਂ ਆਪਾਂ ਨੇ ਨਾ ਜਿੱਥੋਂ ਆਪਾਂ ਨੇ ਬਾਡੀਆਂ ਜੋੜੀਆਂ ਹੋਈਆਂ ਨੇ ਦੋਨੇ, ਉੱਥੋਂ ਆਪਾਂ ਨੇ ਬਿਲਕੁਲ ਸਹੀ ਕਰ ਲੈਣਾ ਸਿਲਾਈ ਨੂੰ, ਸਿਲਾਈ ਦੇ ਉੱਪਰ ਕਰ ਲੈਣਾ ਇਸ ਤਰ੍ਹਾਂ, ਤੇ ਸਿਲਾਈ ਆਪਾਂ ਚੰਗੀ ਤਰ੍ਹਾਂ ਲਗਾ ਕੇ ਕੰਪਲੀਟ ਕਰ ਦੇਣੀ ਆ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਦੋਨੇ ਸਾਈਡ ਆਪਾਂ ਨੇ ਸਿਲਾਈ ਲਗਾ ਕੇ ਕੰਪਲੀਟ ਕਰ ਲਈ ਹੈ। ਵਾਧੂ ਕੱਪੜਾ ਆਪਾਂ ਕੱਟ ਕਰ ਦਾਂਗੇ, ਫਿਨਿਸ਼ਿੰਗ ਦੇ ਦਾਂਗੇ, ਠੀਕ ਹੈ ਜੀ। ਤੋਂ ਆਪਾਂ ਨੇ ਨਾ ਫਰੋਕ ਦਾ ਘੇਰਾ ਜਿਹੜਾ ਨੀਚੋਂ ਫੋਲਡ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਨਾਲ ਨਾ ਲੈਸ ਅਟੈਚ ਕਰਾਂਗੇ ਘੇਰੇ ਦੇ, ਲਗਾਈ ਹੋਈ ਹੈ ਨਾ ਸਾਈਡ ਸਿਲਾਈ, ਉੱਥੋਂ ਆਪਾਂ ਲੈਸ ਅਟੈਚ ਕਰਨੀ ਸ਼ੁਰੂ ਕਰਾਂਗੇ ਨੀਚੇ ਰੱਖ ਕੇ ਇਸ ਤਰ੍ਹਾਂ, ਠੀਕ ਹੈ ਜੀ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਲੈਸ ਅਟੈਚ ਕਰ ਲੈਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਲੈਸ ਲਗਾ ਕੇ ਆਪਾਂ ਨੇ ਸਾਰਾ ਘੇਰਾ ਇਸ ਤਰ੍ਹਾਂ ਕੰਪਲੀਟ ਕਰ ਲਿਆਗਾ। ਬਾਹਾਂ ਅਟੈਚ ਕਰਾਂਗੇ, ਠੀਕ ਹੈ ਜੀ। ਬਾਹਾਂ ਅਟੈਚ ਕਰਕੇ ਤੁਹਾਨੂੰ ਫਰੋਕ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਸਕਦੇ ਹੋ ਤੁਸੀਂ ਫਰੋਕ ਆਪਾਂ ਨੇ ਪੂਰੀ ਰੈਡੀ ਕਰ ਲਈ ਹੈਗੀ। ਦੇਖ ਸਕਦੇ ਹੋ ਤੁਸੀਂ ਨੈਕ ਡਿਜ਼ਾਈਨ ਤੇ ਆਪਾਂ ਨੇ ਬਾਹਾਂ ਦੇ ਉੱਪਰ ਵੀ ਇਸ ਤਰ੍ਹਾਂ ਲੈਸ ਲਗਾਈ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਨੇ ਲੈਸ ਲਗਾਈ ਹੈ ਇਹਦੇ। ਤੇ ਫਰੋਕ ਆਪਣੀ ਬਣ ਕੇ ਕੰਪਲੀਟ ਹੋ ਗਈ ਹੈ, ਨਾਲ ਪਲਾਜ਼ੋ ਬਣਾਇਆ ਆਪਾਂ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।